ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾੜਾ ਚੈਨ ਸਿੰਘ ਵਾਲੇ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਹੀ ਪਿੰਡ ਆ ਗਿਆ ਮਿੱਤਰੋ, ਤੇ ਜਿਹੜਾ ਇਹ ਪਿੰਡ ਰਹਿ ਜਾਂਦਾ ਜਦੋਂ ਤੁਸੀਂ ਜੀਰੇ ਤੋਂ ਖੋਸੇ ਕੋਟਲੇ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਹੋ ਤਾਂ ਮਿੱਤਰੋ ਰਸਤੇ ਦੇ ਵਿੱਚ ਪਿੰਡ ਆਉਂਦਾ ਵਾ ਚਤਰਾ। ਚਤਰੇ ਪਿੰਡ ਤੋਂ ਗੇਟ ਵਾਲੀ ਸੜਕ ਮੁੜ ਕੇ ਸਿੱਧੀ ਆਉਂਦੀ ਆ ਵਾੜਾ ਚੈਨ ਸਿੰਘ ਵਾਲੇ ਪਿੰਡ ਦੇ ਵਿੱਚ ਮਿੱਤਰੋ। ਸੇਖਵਾਂ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਇੱਕ ਮਾਲੀ ਵਿਕਾਊ ਆ ਮਿੱਤਰੋ। ਬਾਕਮਾਲ ਮਾਲੀ ਦਾ ਕੱਦ ਆ, ਥੱਲੋਂ ਬਹੁਤ ਚੰਗਾ ਵਾ, ਮਈਆਂ ਕ੍ਰੋਸਿੰਗ ਕਰਦਾ ਵਾ। ਜੇ ਕਿਸੇ ਭਰਾ ਨੂੰ ਚਾਹੀਦਾ ਤਾਂ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜਾਓ। ਆਪਾਂ ਕਰਦੇ ਹਾਂ ਗੱਲਬਾਤ ਪਹਿਲਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਵੀਰੇ?
ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਵਧੀਆ, ਠੀਕ ਠਾਕ।
ਅੱਛਾ ਵੀਰੇ, ਨਾਮ ਦੱਸ ਦਈਏ ਕਿਹਨਾਂ ਦੇ ਆਪਣਾ?
ਸ਼ਮਸ਼ੇਰ ਸਿੰਘ ਜੀ।
ਸਨ ਆਫ ਬਾਈ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ। ਅੱਛਾ ਸ਼ਮਸ਼ੇਰ ਵੀਰੇ, ਜਿਹੜਾ ਮਾਲੀ ਵੇਚਣਾ ਆਪਾਂ ਕਿੰਨੀ ਉਮਰ ਦਾ ਇਹ ਪਹਿਲਾਂ?
ਇਹ ਸਾਢੇ ਚਾਰ ਸਾਲ ਦਾ ਹੋ ਗਿਆ।
ਸਾਢੇ ਚਾਰ ਸਾਲ ਦਾ ਹੋ ਗਿਆ। ਅੱਛਾ ਵੀਰੇ, ਮਾਂ ਦਾ ਦੁੱਧ ਕਿੰਨਾ ਕੁ ਸੀ ਇਹਦੀ ਦਾ ਬਾਈ?
ਉੱਨੀ ਕਿਲੋ ਜੀ।
ਉੱਨੀ ਕਿਲੋ ਦਾ। ਇਹਦੇ ਕੋਈ ਟੀਕੇ ਦਾ ਪਤਾ ਵੀਰੇ ਆਪਾਂ ਨੂੰ ਕਿ ਨਹੀਂ?
ਨਹੀਂ, ਟੀਕੇ ਦਾ ਨਹੀਂ ਪਤਾ ਜੀ।
ਠੀਕ ਆ ਬਾਈ, ਕੀ ਰੇਟ ਰੱਖਾਂਗੇ ਵੀਰੇ ਆਪਾਂ?
ਇੱਕ ਵੀਹ ਜੀ।
ਅੱਛਾ ਵੀਰੇ, ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ ਹੈ।
ਹਾਂਜੀ।
ਮਾਣ ਤਾਣ ਕਰ ਦਿਆਂਗੇ ਵਿੱਚੋਂ ਭਰਾ?
ਹਾਂਜੀ।
ਠੀਕ ਹੈ, ਨੰਬਰ ਕਿੰਨਾ ਵੀਰੇ ਆਪਣਾ?
ਚੁਰਾਨਵੇਂ ਇੱਕ ਸੱਤਰ ਜ਼ੀਰੋ ਉਨਾਨਵੇਂ ਅਠੱਤੀ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਚੁਰਾਨਵੇਂ ਇੱਕ ਸੱਤਰ ਜ਼ੀਰੋ ਉਨਾਨਵੇਂ ਅਠੱਤੀ।
ਠੀਕ ਹੈ ਵੀਰੇ, ਕੱਢੀ ਬਾਹਰੋਂ ਤੋਰੀ ਇਹਨੂੰ ਭਰਾ ਜੀ, ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, ਪੰਜ ਸਾਲ ਦੀ ਉਮਰ ਦਾ ਇਹ ਮਾਲੀ ਆ, ਬਾਕਮਾਲ ਟੈਸਟੀਕਲਾਂ ਤੋਂ ਸ਼ੁੱਧਤਾ ਹੈਗੀ ਇਹਦੀ। ਕਰਮ ਵਾਲੇ ਦੇ ਬੱਚੇ ਵੀ ਆਏ ਹੋਏ ਆ ਪਿੰਡ ਦੇ ਵਿੱਚ ਬਾਈ ਹੁਣੀਆਂ ਦੇ, ਉਹ ਫੋਟੋਆਂ ਬਾਈ ਹੁਣੀ WhatsApp ਤੇ ਤੁਹਾਨੂੰ ਭੇਜ ਦੇਣਗੇ। ਔਰ ਪੰਜ ਸਾਲ ਦੀ ਇਹਦੀ ਉਮਰ ਆ, ਮਾਂ ਦਾ ਦੁੱਧ ਉੱਨੀ ਕਿਲੋ ਦਾ ਰਿਕਾਰਡ ਆ। ਪਿਓ ਵਾਲੇ ਪੱਖ ਦੇ ਬਾਰੇ ਇਹਦੀ ਕੋਈ ਜਾਣਕਾਰੀ ਨਹੀਂ, ਕਿਉਂਕਿ ਬਾਈ ਹੁਣਾਂ ਨੇ ਉਦੋਂ ਮੈਂ ਖਰੀਦੀ ਸੀ, ਉਹਦੇ ਪਿੱਛੇ ਬੱਚਾ ਜਿਹੜਾ ਕੱਟਾ ਆਇਆ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਇਹਦੇ ਬਾਰੇ। ਲੇਕਿਨ ਮਾਲੀ ਚੰਗਾ ਵਾ, ਜਿਹੜੇ ਭਰਾਵਾਂ ਨੇ ਘਰੇ ਰੱਖਣ ਨੂੰ ਮਈਆਂ ਕ੍ਰੋਸ ਕਰਾਉਣ ਦੇ ਲਈ, ਜਿਵੇਂ ਆਪਣਾ ਡੈਰੀ ਫਾਰਮ ਦੇ ਵਿੱਚ ਕੁਝ ਮਈਆਂ ਰਿਪੀਟ ਤੇ ਚੱਲਦੀਆਂ ਹੁੰਦੀਆਂ, ਕਈ ਵਾਰੀ ਕੁਝ ਮਈਆਂ ਟੀਕੇ ਤੇ ਨਹੀਂ ਕ੍ਰੋਸ ਹੋ ਕੇ ਰਹਿੰਦੀਆਂ ਤੇ ਆਪਾਂ ਨੂੰ ਚਾਹੀਦਾ ਹੁੰਦਾ, ਫਿਰ ਬਾਈ ਉਹ ਤੁਸੀਂ ਰਾਬਤਾ ਕਾਇਮ ਬਾਈ ਸ਼ਮਸ਼ੇਰ ਸਿੰਘ ਹੋਣਾਂ ਨਾਲ ਕਰ ਲਿਆ ਜੇ। ਆਪਾਂ ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਲਾ ਦਾਂਗੇ। ਪਿੰਡ ਵਾੜਾ ਚੈਨ ਸਿੰਘ ਵਾਲੇ ਦੇ ਵਿੱਚੋਂ ਵੀਡੀਓ ਫਿਲਮਾਈ ਆ। ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਝਤਰਾ ਪਿੰਡ ਇਸ ਪਿੰਡ ਦਾ ਗਵੰਡੀ ਪਿੰਡ ਆ, ਸੇਖਵਾਂ ਪਿੰਡ ਇਸ ਪਿੰਡ ਦਾ ਗਵੰਡੀ ਪਿੰਡ ਆ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਜਿਹੜੇ ਭਰਾ ਨੂੰ ਮਾਲੀ ਚਾਹੀਦਾ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਸਕਦੇ ਆ। ਧੰਨਵਾਦ ਦੋਸਤੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।